ਇਸ ਵੇਲੇ ਸ਼ੰਭੂ ਦੀ ਸਟੇਜ ਤੋਂ ਬੋਲ ਰਿਹਾ ਵਾਂ। ਅੱਜ ਲੱਖਾਂ ਕਿਸਾਨਾਂ, ਮਜ਼ਦੂਰਾਂ, ਮਾਤਾਵਾਂ, ਭੈਣਾਂ ਦਾ ਇਕੱਠ ਇਸ ਬਾਰਡਰ ਤੇ ਹੋਊਗਾ। ਲਗਭਗ ਸਵੇਰ ਤੋਂ ਤਿਆਰੀਆਂ ਵਿੱਚ ਜੁਟੇ ਹੋਏ ਆ। ਇੱਥੇ ਵਿਨੇਸ਼ ਫੋਗਾਟ ਜੀ ਵੀ ਆ ਪਹੁੰਚ ਰਹੇ ਨੇ, ਜਿਨ੍ਹਾਂ ਨੂੰ ਕਿਸਾਨਾਂ ਮਜ਼ਦੂਰਾਂ ਵੱਲੋਂ ਸਨਮਾਨ ਕੀਤਾ ਜਾਊਗਾ ਔਰ ਫਿਰ ਕਿਸਾਨ ਮੰਗ ਉਠਾਉਣਗੇ ਕੇਂਦਰ ਦੀ ਮੋਦੀ ਸਰਕਾਰ ਕੋ ਵੀ ਇਹ ਰਾਹ ਖੋਲ੍ਹਿਆ ਜਾਵੇ ਤੇ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਸਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਦਿੱਤਾ ਜਾਵੇ। ਸਰਕਾਰ ਪੰਜਵੇਂ ਰਾਊਂਡ ਦੀ ਗੱਲਬਾਤ ਚਲਾ ਕੇ ਮਸਲਿਆਂ ਦਾ ਹੱਲ ਕਰੇ, ਐਮਐਸਪੀ, ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਅਤਿ ਆਤ ਮੰਗਾਂ ਸਾਡੀਆਂ ਹੈਗੀਆਂ। ਅੱਜ ਨਵੇਂ ਐਲਾਨ ਵੀ ਇਸ ਸਟੇਜ ਤੋਂ ਕੀਤੇ ਜਾਣਗੇ। ਇਹਦੇ ਨਾਲ ਦੀ ਨਾਲ ਅਸੀਂ ਲਗਾਤਾਰ ਮੰਗ ਕਰਦੇ ਰਹੇ ਹਾਂ ਵੀ ਜਿਹੜੀਆਂ ਸਹੂਲਤਾਂ ਸਾਨੂੰ ਚਾਹੀਦੀਆਂ ਬਾਰਡਰਾਂ ਤੇ ਪੰਜਾਬ ਸਰਕਾਰ ਮੁਹੱਈਆ ਕਰੇ, ਉਹਦੇ ਬਾਰੇ ਵੀ ਚਰਚਾ ਕਰਕੇ ਨਵੇਂ ਫੈਸਲੇ ਲਏ ਜਾਣਗੇ ਤੇ ਅੰਦੋਲਨ ਆਉਣ ਵਾਲੇ ਸਮੇਂ 'ਚ ਹੋਰ ਤੇਜ਼ ਹੋਊਗਾ। ਪ੍ਰੈਸ ਨੂੰ ਬੇਨਤੀ ਆ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਿਆ ਜਾਵੇ। 12 ਤੋਂ 3 ਵਜੇ ਤੱਕ ਮੁੱਖ ਕਾਰਜਕ੍ਰਮ ਹੋਊਗਾ। ਉਹ ਤੋਂ ਬਾਅਦ ਪ੍ਰੈਸ ਨੂੰ ਉਸ ਤੋਂ ਸਟੇਜ ਮੁੱਕਣ ਤੋਂ ਬਾਅਦ ਹੀ ਇੱਥੇ ਐਡਰੈਸ ਕਰਾਂਗੇ ਔਰ ਸਾਰੇ ਪ੍ਰੋਗਰਾਮ ਉਹਨਾਂ ਦੇ ਸਾਹਮਣੇ ਰੱਖੇ ਜਾਣਗੇ। ਜਨਤਾ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਵੱਧ ਤੋਂ ਵੱਧ ਜਨਤਾ ਨੂੰ ਬੇਨਤੀ, ਅੱਜ ਪਹੁੰਚਿਆ ਜਾਵੇ। ਸਥਾਨੀਏ ਲੋਕਾਂ ਦੇ ਲੰਗਰ ਜਿਹੜੇ ਲੋਕਲ ਬੰਦੇ ਨੇ ਉਹਨਾਂ ਦੇ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ।